ਆ ਵੀਡੀਓ ਬਣਾ ਲੈ, ਵੀਡੀਓ ਬਣਾ, ਵੀਡੀਓ ਬਣਾ, ਆ ਵੀਡੀਓ ਬਣਾ ਲੈ, ਫੜ।
ਤੂੰ ਬਣਾਈ ਚੱਲ ਇੱਧਰ ਖੜਾ। ਮੈਂ ਕਿਤੇ ਐ ਕਹਿੰਦਾ ਮੈਂ ਹੈਂਡਲ ਮਾਰੂੰਗਾ, ਤੂੰ ਵੀਡੀਓ ਬਣਾ।
ਹਾਂ, ਸਟਾਰਟ ਕਰ, ਸਟਾਰਟ ਕਰ, ਸਟਾਰਟ ਕਰ।
ਮੈਨੇ ਨਹੀਂ ਹੁੰਦਾ ਯਾਰ ਮੈਥੋਂ ਬਾਈ ਯਾਰ, ਉਹ ਮੈਂ ਡਰਦਾ ਯਾਰ।
ਉਹ ਕਰ, ਹੈਂਡਲ ਮਾਰ ਦੇ, ਮੰਨ ਨਹੀਂ ਪਹਿਲੇ ਕਿਹੜੇ ਸਟਾਰਟ ਕਰ ਦੇ।
ਹਵਾ 'ਚ ਝੂਲਦੀ ਹੋਈ ਬੱਲੀ ਇਸ ਗੱਲ ਦਾ ਹੁੰਗਾਰਾ ਭਰਦੀ ਆ ਕਿ ਅੱਜ ਵੀ ਹਵਾ ਸ਼ੀਤ ਆ ਤੇ ਮੌਸਮ ਬੰਦ ਆ, ਧੁੰਦੋ ਧੁੰਦ ਕੰਮ ਹੋਇਆ ਪਿਆ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ। ਅੱਜ ਪੰਜ ਮਾਘ ਅਠਾਰਾਂ ਜਨਵਰੀ ਬਾਰਾਂ ਵੀਹ ਸੌ ਪੱਚੀ ਸ਼ਨੀਵਾਰ ਦਾ ਦਿਨ, ਸਵਾ ਸਾਢੇ ਨੌ ਵੱਜ ਚੁੱਕੇ ਨੇ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ, ਆ ਜਾ ਰੋਟੀ ਖਾ ਲੈ।
ਗੱਗੂ ਨੌਜਵਾਨ
ਗੱਗੂ ਨੌਜਵਾਨ ਉੱਥੇ ਬੈਠਾ,
ਇੱਧਰ ਆ ਕੇ ਉੱਧਰ ਆ ਪਰੇ,
ਉਹ ਉਧਰ ਪਰਾਂ ਚੱਕ ਦੇ।
ਟੈਲੀਫੋਨ ਨਹੀਂ ਚੱਕਿਆ ਨੌਜਵਾਨ ਨੇ ਤੇ ਇੱਧਰੋਂ ਸਿੱਧੇ ਛਾਪਾ ਮਾਰਦੇ ਆ। ਹੁਣ ਫੋਨ ਹੱਥ 'ਚ ਹੋਊਗਾ ਨੌਜਵਾਨ ਦੇ। ਤੇ ਮਨਪ੍ਰੀਤ ਕਹਿੰਦਾ ਫੋਨ ਲਾਇਆ ਸੀ ਚੱਕਿਆ ਨਹੀਂ, ਤੇ ਕਹਿੰਦਾ ਆਵਾਜ਼ ਦੇ ਆ। ਹਰੇ ਚਾਰੇ ਵਾਸਤੇ ਰੈਡੀ ਹੋਈ ਰੋਟੀ ਖਾ ਕੇ ਤੇ ਪੱਠੇ ਵੱਢ ਕੇ ਲਿਆਉਣੇ ਆ। ਵਾਹਿਗੁਰੂ। ਉਹ ਕਿਵੇਂ ਚਾਚਾ? ਇੱਥੇ ਦੱਬ ਰੱਖੀ ਆ ਰਜਾਈ ਆ।
ਹੂੰ
ਸੋਫਾ ਚੱਲ ਫਿਟਿੰਗ ਹੋ ਗਈ ਵਧੀਆ, ਚਾਰਜ ਪਰ ਹੀ ਨਹੀਂ ਲਾਉਣਾ ਪੈਂਦਾ ਉੱਠ ਕੇ ਹਨਾ,
ਹੂੰ।
ਚੱਲੀ ਜਾਂਦਾ ਪ੍ਰੋਗਰਾਮ। ਚਲੋ ਲਓ ਨਜ਼ਾਰੇ ਠੰਡ ਦੇ ਚਾਚਾ। ਉਹ ਕਾਲੇ ਹੋਰ ਪਿਆਰ ਹੈ। ਕਿਉਂ ਲੇਟ ਪਿਆ ਰਾਤ? ਲੇਟ ਪਿਆ ਰਾਤ ਕਾਲਾ?
ਨਾ ਨਾ, ਲੇਟ ਨਹੀਂ, ਇਹ ਨਹੀਂ ਪਤਾ ਨਹੀਂ ਕਿਵੇਂ ਅੱਛੀ ਵੀ ਲੱਗ ਜਾਂਦੀ ਇਹਨੂੰ।
ਅੱਛਾ ਠੀਕ ਆ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੋ?
ਉਹ ਬੜੇ ਵਧੀਆ ਵਧੀਆ।
ਰੋਟੀ ਖਾ ਲੈ।
ਮੈਂ ਤਾਂ ਛਕਿਆ ਆਇਆ ਕਰਦੀਆਂ, ਭੁੱਖ ਲੱਗੀ ਪਈ ਮੈਂ ਤਾਂ ਰਾਤ ਦੀ। ਆ ਜਾ ਆ ਜਾ, ਹੁਣ ਤੈਨੂੰ ਪਤਾ ਸੀਗਾ ਵੀ ਇਹ ਆ ਕੇ ਮੇਰੇ ਹੱਥ 'ਚ ਫੋਨ ਦੇਖੂਗਾ ਤੇ ਰੌਲਾ ਪਾਊਗਾ, ਤੇ ਤਾਂ ਤੂੰ ਮੈਨੂੰ ਪਤਾ ਮੇਰੀ ਆਵਾਜ਼ ਦੇਖ ਕੇ ਉੱਠ ਕੇ ਆਇਆ ਸੱਜਣਾ। ਇਹ ਗੱਲ ਤੇਰੀ ਠੀਕ ਨਹੀਂ ਕਿ ਮੂੰਹ ਕਾਤਲ ਲੁਕਾਉਣਾ। ਖੜ ਇੱਥੇ ਕਰ ਗੱਲ। ਚੱਲ ਰੋਟੀ ਖਾ ਦਵਾ ਦਵਾ। ਤੇ ਕੱਲ ਨੌਜਵਾਨ ਨੇ ਭਾਈ ਰੋੜੇ ਰੱਪੇ ਚੱਕੇ ਸਾਰੇ, ਸਾਫ ਸਫਾਈਆਂ ਕਰੀਆਂ। ਇੱਧਰ ਮੰਡਿਆ ਪਿਆ ਸੀ ਕੱਲ, ਮੈਂ ਆਵਾਜ਼ ਮਾਰੇ ਆ ਜਦੋਂ ਆਈ, ਮੈਂ ਕਿਹਾ ਭੱਜ ਕੇ ਕੱਟੀ ਠਾਉਣੇ ਆ। ਕਹਿੰਦਾ ਥੋੜੇ ਠੀਕ।
ਤੇ ਕਿਵੇਂ ਆ ਹੁਣ ਕੱਟੀ?
ਕੱਲ ਉਠਾਈ ਨਹੀਂ ਅਸੀਂ ਉਹ, ਫਿਰ ਮੈਂ ਕਿਹਾ ਇੱਕ ਅੱਧਾ ਦਿਨ ਹੋਰ ਬੈਠੀ ਰਹਿਣ ਦੇ ਚਾਚਾ ਕਹਿੰਦਾ ਤਾਈਓ। ਤੇ ਆਹ ਖੜਾ ਜਹਾਜ਼ ਤਿਆਰ ਇੱਧਰ ਮਗਰ ਗੱਡੀ ਤੇ, ਗੱਡੀ ਤੇ ਬੰਨੀਆਂ ਹੋਈਆਂ ਬੈਲਟਾਂ ਤੇ ਲੋਡ ਸਿੱਧਾ ਵਿਨੀਪੈਗ ਤੋਂ ਐਰੀਜ਼ੋਨਾ ਜਾਂਦਾਗਾ, ਲੱਦ ਕੇ ਲਿਆਉਣੇ ਹੈਗੇ। ਤੇ ਆ ਸਟੋਰ ਬਈ ਉਦੋਂ ਪਹਿਲਾਂ ਦਿਖਾਤਾ ਸੀ, ਤਾਂ ਤਿਆਰ ਕਰਕੇ ਵਿੱਚ ਰੱਖਤਾ ਸਮਾਨ ਸੱਲਾ। ਤੇ ਆਹ ਗੱਗੂ ਨੇ ਕੱਢ ਕੱਢੀਆਂ ਨੇ ਛੰਡਾਂ ਸਾਫ ਸਫਾਈ ਵਾਲੀਆਂ ਤੇ ਚੱਕ ਤਰ ਚੀਕਰਾਂ ਰੋੜੇ ਸਾਰੇ ਜਦੋਂ ਦਾ ਮਿਸਤਰੀ ਹਟਿਆ ਸੀ ਉਵੇਂ ਹੀ ਪਏ ਸੀਗੇ। ਤੇ ਖੈਰ ਜੀ ਆਇਆਂ ਨੂੰ ਆਖਦੇ ਆ ਸਾਰਿਆਂ ਨੂੰ ਅੱਜ ਦੇ ਨਵੇਂ ਬਲੌਗ 'ਚ। ਤੇ ਚੱਲਦੇ ਆ ਖੇਤ, ਵੇਖਦੇ ਹਾਂ ਅੱਜ ਦੇ ਦਿਨ ਦਾ ਮਾਹੌਲ। ਚੱਲ ਬਣੇ ਰਹੋ ਐਂਡ ਤੱਕ, ਨਾਲ ਨਾਲ subscribe ਕਰ ਲਿਓ ਨਵੇਂ ਆਏ ਤਾਂ ਫੋਲੋ ਵੀ ਲਾ ਜ਼ਰੂਰ ਕਰ ਲਿਓ। ਤੇ ਗੱਡੀ ਨੌਜਵਾਨਾਂ ਨੇ ਕਹਿੰਦੇ ਟਕੀ ਵੀ ਨਹੀਂ ਤੇ ਤਰੇਲ ਦਾ ਮਾਹੌਲ ਇਹ ਹੀ ਆ, ਧੁੰਦ ਵਾਧੂ। ਵਾਹਿਗੁਰੂ। ਸੱਜਣਾ, ਇਹਦਾ ਮੂੰਹ ਸਿਰ ਤਾਂ ਢੱਕ ਦਿੰਦੇ, ਉੱਥੇ ਲਾ ਦਿਆ ਕਰੋ ਅੰਦਰ ਬਾਲਕੋਨੀ 'ਚ। ਲੱਗਿਆ ਨਹੀਂ ਗੱਲ ਕੱਲ ਮੈਨੂੰ ਪਤਾ ਸੀਗਾ ਤੂੰ ਖਾਪਾ ਖੂਨ ਹੋ ਰਿਹਾ ਅੱਜ ਤਾਂ ਥੋੜਾ ਜਿਹਾ ਵੱਧ। ਇੱਧਰੋਂ ਚੱਲ ਵੜਾਂਗੇ ਯਾਰ, ਉੱਧਰ ਕੀ ਲਿਆਣਾ ਟਰੈਕਟਰ ਗੱਗੂ ਯਾਰ। ਠੀਕ ਹੈ, ਬਦਲ ਲਿਆ ਪਾਣਾ ਚੈੱਕ। ਗੱਡੀ ਹੁਣ ਸਿੱਧੀ ਜਾਊ ਬੈਕ। ਆਜੋ ਦੇਖਦੇ ਆ ਮੰਨਦੇ ਆ ਬਾਬੇ ਕਿ ਨਹੀਂ।
ਮੈਂ ਨਹੀਂ ਚਲਾਉਂਦਾ ਬਾਈ, ਮਾਰ ਲੈ ਹੈਂਡਲ।
ਚਲਾ ਤਾਂ ਲਵਾਂਗੇ ਅਸੀਂ, ਦੋ ਡਰਾਈਵਰ ਫਿਰਦੇ ਆਂਗੇ ਬਾਰਸ਼ਿਆਂ ਵਰਗੇ।
ਬਸ ਫਿਰ ਮਾਰ ਲੈ ਹੈਂਡਲ, ਫਿਰ ਮਾਰ ਲੈ ਹੈਂਡਲ। ਕਹਿਣਾ ਕਿਹਨੂੰ ਆ ਫਿਰ?
ਹੈਂਡਲ ਨਹੀਂ ਪਹਿਲੇ ਇਹ ਸੈਲਫ ਸਟਾਰਟ ਹੋਊਗਾ ਇਹ।
ਕਰ ਲਾ ਫਿਰ।
ਮੰਨ ਮੰਨਦਾ ਨਹੀਂ ਤੂੰ, ਹੁੰਦਾ ਨਹੀਂ ਹੋਏ ਵੀ ਕਿਵੇਂ ਫਿਰ, ਇਹ ਕਿਹੜਾ ਢੱਕ ਕੇ ਖੜਾਇਆ ਪਿਆ ਅੰਦਰ। ਵੇਖਦੇ ਆ ਚੱਕੀ ਦੱਸ ਬਸ। ਲੈ ਆ ਜਾ ਫਿਰ, ਆ ਫੜ ਹੈਂਡਲ, ਮੈਂ ਮਾਰ ਲੈਣਾਗਾ। ਵਾਹਿਗੁਰੂ।
ਪਹਿਲੇ ਕਿਹੜੇ ਮਾਰੇ ਸਾਫ ਨਹੀਂ ਆਉਂਦਾ। ਇੱਕ ਮਿੰਟ ਦੇਖਣਾ, ਦੋ ਹੱਥ। ਇਹ ਇਹ ਸੁਣਾਈ ਬਾਈ ਕਰ ਦੂੰ।
ਓਏ ਯਾਰ ਤੂੰ ਟੇਕਦਾ ਮੈਂ ਨਾ ਬੈਕ ਬੁੱਕ ਮਾਰੂਗਾ।
ਆਹ ਛੱਡ ਦੇ, ਆਹ ਛੱਡ ਦੇ, ਆਹ ਛੱਡ ਦੇ। ਨਾ, ਨਹੀਂ ਬੈਕ ਨਹੀਂ ਮਾਰਦਾ, ਨਹੀਂ ਬੈਕ ਮਾਰਦਾ। ਆ ਵੀਡੀਓ ਬਣਾ ਲੈ, ਵੀਡੀਓ ਬਣਾ, ਵੀਡੀਓ ਬਣਾ, ਆ ਵੀਡੀਓ ਬਣਾ ਲੈ, ਫੜ ਫੋਨ ਫੜ, ਵੀਡੀਓ ਬਣਾ।
ਤੂੰ ਬਣਾਈ ਚੱਲੇ ਤੇਰੇ ਖੜਾ ਕੈਮਰੇ ਦਾ ਮੂੰਹ ਤਾਂ ਰੱਬ ਬਣੀ ਕਰਤਾ।
ਨਾ, ਵੀਡੀਓ ਬਣਾ ਦੀ ਨਾ।
ਮੈਂ ਕਿਤੇ ਐ ਕਹਿੰਦਾ ਮੈਂ ਹੈਂਡਲ ਮਾਰੂਗਾ, ਤੂੰ ਵੀਡੀਓ ਬਣਾ ਨਾ।
ਸਟਾਰਟ ਕਰ, ਸਟਾਰਟ ਕਰ, ਸਟਾਰਟ ਕਰ, ਸਟਾਰਟ ਕਰ। ਨਾ,
ਤੂੰ ਇਹੀ ਸੋਚ ਕੇ ਫੋਨ ਫੜਾਇਆ ਸੀ ਉਹਨੂੰ ਵੀ ਹੈਂਡਲ ਹੈਂਡਲ ਮੈਂ ਮਾਰੂੰਗਾ।
ਸਟਾਰਟ ਕਰ, ਸਟਾਰਟ ਕਰ ਯਾਰ। ਮੈਂ ਪਹਿਲੇ ਜਿਹੜੇ ਸਟਾਰਟ ਕਰਨਾ ਇਹ ਬਣਾ ਉਸ ਤੋਂ ਉਸ ਤੋਂ।
ਮੈਂ ਨਹੀਂ ਕਰਦਾ ਯਾਰ, ਉਹ ਮੈਂ ਨਹੀਂ, ਮੈਥੋਂ ਹੁੰਦਾ ਨਹੀਂ, ਮੈਥੋਂ ਹੁੰਦਾ ਨਹੀਂ।
ਨਾ ਕਰ, ਨਾ, ਇਹ ਗੱਲ ਝੂਠ ਨਾ। ਹੱਥ ਨਹੀਂ ਲਾਉਣਾ ਨੀ ਜੇ ਇੱਜ਼ਤ ਦਾ ਜੇ ਲਿਆਇਆ ਲਵੇ ਲੱਗੂ ਨਾ।
ਚੱਲੇ ਆਣ ਦੇ ਵੀਡੀਓ, ਮੈਥੋਂ ਹੁੰਦਾ ਨਹੀਂ, ਮੈਂ ਨਹੀਂ ਹੁੰਦਾ ਯਾਰ ਮੈਥੋਂ ਬਾਈ ਯਾਰ, ਉਹ ਮੈਂ ਡਰਦਾ ਯਾਰ।
ਨਾ ਹੁੰਦਾ ਕਿਉਂ? ਕਰ, ਉਹ ਕਰ, ਕਰ,
ਆ ਲੈ ਯਾਰ, ਡਰਦਾ ਬਈ ਮੈਂ ਯਾਰ।
ਕਰ ਤੂੰ ਸਟਾਰਟ ਕਰ, ਮੈਂ ਮੰਨੂ ਤੈਨੂੰ।
ਤੂੰ ਟੱਸ ਚੱਕ ਸਿੱਧਾ ਹੋ ਗਏ ਖੇਤ ਨੂੰ ਚੱਲ ਗਏ।
ਨਾ, ਇਹ ਗੱਲ ਝੂਠ ਸਟਾਰਟ ਨਾ।
ਸਮਾਂ ਸਾਢੇ ਦਸ ਹੋਣ ਵਾਲੇ ਆ।
ਹੈਂਡਲ ਮਾਰਦੇ, ਮੰਨ ਨਹੀਂ। ਪਹਿਲੇ ਕਿਹੜੇ ਸਟਾਰਟ ਕਰਦੇ। ਬਸ ਬਸ ਲੱਗ ਗਿਆ, ਗਰਮ ਕਰਤਾ ਵੱਡਾ ਨੇ।
ਬਾ ਹੁਣ ਮੈਂ ਗਰਮ ਕਰਤਾ, ਹੁਣ ਤੂੰ ਸਟਾਰਟ ਕਰਨ ਆ ਗਿਆ। ਚੱਲ
ਓਏ, ਪਹਿਲੇ ਕਿਹੜੇ ਸਟਾਰਟ ਨਹੀਂ
ਆ ਤਾਂ ਫਿਰ ਬਾਹਰ ਖੜਾ ਗਾ ਵਿਚਾਰਾ ਇਹ।
ਆ ਪਹਿਲੇ ਪਹਿਲੇ ਕਿਹੜੇ ਸਟਾਰਟ ਕਰ।
ਆਹੋ।
ਚੱਲੀ ਜਾਂਦੀ ਆ। चलो ड्राइवर, गाड़ी लेके शीघ्र ही निकलो जहां से। ਚਲਾਏਗਾ ਕਿ ਮੈਂ ਚਲਾਵਾਂ? ਸਾਰਾ ਕੁਝ ਹੀ ਮੇਰੇ ਸਿਰ ਛੱਡਤਾ। ਚੱਲ, ਇਹਨਾਂ ਨਾਲ ਸਰੀਰ ਜਿਹਾ ਗਰਮ ਹੋ ਗਿਆ। ਵਾਹਿਗੁਰੂ। ਗਿੱਲੀਆਂ ਪੱਲੀਆਂ। ਆਓ ਚੱਲੀਏ ਖੇਤ ਨੂੰ, ਠੰਡੀ ਹਵਾ ਲਵਾ ਲਿਆਉਣੇ ਆ। ਠੀਕ ਹੈ, ਨਜ਼ਾਰੇ ਆ ਨਜ਼ਾਰੇ। ਵਾਹਿਗੁਰੂ। ਓ ਚੰਗਾ ਹੋ, ਮਾਰਦੀ ਪਾਣੀ ਖੜਾ ਹੋਇਆ ਤਾਂ ਮਾਰਦੀ ਪਾਣੀ ਵਾਲਾ ਆ। ਕੀ ਹਾਲ ਹੈ ਜੀ? ਠੀਕ ਹੈ ਜੀ।
ਤੂੰ ਕਾਹਤੇ ਆ ਗਿਆ ਓਏ? ਭੱਜ ਕੇ ਚੰਗਾ। ਹਰੇ ਦਾ ਹਾਲ ਸਾਡਾ ਕੁਛ ਇਹੋ ਜਿਹਾ ਹੋਇਆ ਹੋਇਆ, ਡਿੱਗ ਡਿੱਗ ਕੇ ਵਿਚਾਰਾ ਧਰਤੀ ਨਾਲ ਚਿਪਿਆ ਪਿਆ, ਧਰਤੀ ਦੇ ਨਾਲ ਚਿਪਿਆ ਪਿਆ। ਤੇ ਨੌਜਵਾਨ ਜਿਹੜੇ ਹੁਣ ਕੁੰਗੜੀ ਜਾਂਦੇ ਆ, ਪੰਜਾਂ ਸੱਤਾਂ ਮਿੰਟਾਂ ਨੂੰ ਇਹੀ ਭਾਫਾਂ ਛੱਡਣਗੇ, ਭਾਫਾਂ ਛੱਡਣਗੇ। ਤੇ ਆਟੋਮੈਟਿਕ ਆ ਟਰੱਕ ਸਾਡਾ, ਆਪੇ ਬੰਦ ਹੋ ਜਾਂਦਾ ਗੇਅਰ ਕੱਢੇ ਤੋਂ। ਹਾਂ ਵੀ ਨੌਜਵਾਨਾਂ, ਤੇ ਕੋਸੇ ਪਾਣੀ ਦਾ ਕੈਂਪਰ ਧਰ ਕੇ ਨੌਜਵਾਨ ਪਹੁੰਚ ਗਿਆ ਖੇਤ ਹਰਾ ਵੱਢਣ। ਤੇ ਪਾਣੀ ਦਾ ਕੈਂਪਰ ਚੱਕ ਕੇ ਮੈਂ ਜਦੋਂ ਗੱਗੂ ਕੇ ਘਰ ਵੱਲ ਨੂੰ ਤੁਰਿਆ ਤੇ ਪਾਪਾ ਕਹਿੰਦਾ ਕਿੱਧਰ ਚੱਲੇ? ਤੇ ਮੈਂ ਖੇਤ ਚੱਲੇ ਆ ਹਰਾ ਲੈਣ। ਪਾਪਾ ਕਹਿੰਦਾ ਕੋਈ ਦੇਖਿਆ ਵੀ ਆ ਖੇਤ ਨੂੰ ਜਾਂਦਾ? ਤੇ ਮੈਂ ਕਿਹਾ ਕਿਉਂ, ਕੀ ਗੱਲ ਹੋ ਗਈ ਪਾਪਾ? ਮੈਂ ਕਿਹਾ ਪਤਾ ਨਹੀਂ ਕੀ ਚੱਕਰ ਹੋ ਗਿਆ। ਕਹਿੰਦਾ ਧੁੰਦ ਤਾਂ ਕੰਧ ਪਰ ਬਣੀ ਖੜੀ ਹੈਗੀ ਤੇ ਇੰਨੀ ਧੁੰਦ 'ਚ ਕੌਣ ਹਰਾ ਵੱਢਣ ਜਾਂਦਾ ਐਡੀ ਛੇਤੀ ਖੇਤ। ਤੇ ਮੈਂ ਕਿਹਾ ਪਾਪਾ ਆਪ ਨੂੰ ਚੰਗਾ ਲੱਗਦਾ ਤਾਂ ਜਾਂਦੇ, ਆਪਾਂ ਨੂੰ ਆਪਾਂ ਕਿਸੇ ਨੂੰ ਦੇਖ ਕੇ ਥੋੜ੍ਹੀ ਖੇਤ ਨੂੰ ਜਾਣਾ, ਕਿਉਂ ਚੋਬਰਾ? ਤੇ ਨਵਾਂ ਮੰਗਾਇਆ ਹੋਇਆ ਨੌਜਵਾਨ ਨੇ ਟੋਪਾ ਤੇ ਆ ਮੂੰਹ ਜਿਹੇ ਵਾਲਾ ਸੈੱਟ ਜਾ, ਤੇ ਇਕੱਠੀ ਇਹਦੇ ਦੋ ਤਿੰਨ ਦਿਨਾਂ ਦੀ ਧੁੱਕੀ ਕੱਢ ਰੱਖੀ ਆ। ਤੇ ਧੁੱਪ ਚੜੀ ਤੂੰ ਪਾਈ ਰੱਖਦਾ ਓਏ, ਠੰਡ ਤਾਂ ਕੋਈ ਬਾਹਲੀ ਨਹੀਂ ਹੈ ਨਾ?
ਕੀ ਹੁੰਦਾ?
ਹੈਗੀ ਆ, ਹੈਗੀ ਆ ਭਾਈ, ਭਰੋਸੇਯੋਗ ਸੂਤਰਾਂ ਤੋਂ ਹੁਣੇ ਹੁਣੇ ਪਤਾ ਲੱਗਾ ਠੰਡ ਹੈਗੀ ਆ। ਗੁੱਸੇ 'ਚ ਭਗਾ ਕੇ ਪਰਾਂ ਖੇਸ ਮਾਰਿਆ, ਖੇਸ ਤਾਂ ਨਹੀਂ ਖੈਰ ਅੱਜ ਕੱਲ੍ਹ ਲੋਈਆਂ ਖੇਸ ਦਾ ਰੂਪ ਧਾਰ ਚੁੱਕੀਆਂ ਨਹੀਂ ਆ।
ਕਿਉਂ ਗੱਪ ਮਾਰਿਆ ਓਏ?
ਹਾਂ ਇਹਦੇ 'ਚ ਗੱਪ ਕੀ ਆ?
ਹੋਰ ਜਾ ਗੱਪ ਮਾਰ ਮਾਰ ਕੇ ਭਾਂ ਅੱਧਾ ਪਿੰਡ ਵਿਗਾੜ ਰੱਖਿਆ ਤੂੰ।
ਉਹ ਦੇਖ ਸਾਹਮਣੇ ਲਾ ਕੇ ਰੱਖ ਕੇ ਆਇਆ ਕਿ ਨਹੀਂ ਲੋਈ ਬਾਈ, ਕਮੈਂਟ ਕਰਕੇ ਦੱਸਿਓ। ਦੱਸ ਇਹਦੇ 'ਚ ਕੀ ਗੱਪ ਆ ਗੱਗੂ ਯਾਰ। ਇਹ ਨੌਜਵਾਨ ਖੈਰ ਠੀਕ ਹੈਗਾ ਚੋਬਰ, ਕੁੱਟਿਆ ਭੰਨਿਆ ਲੋਟ ਆ ਜਾਂਦਾ ਹੁੰਦਾ ਸਾਡੇ ਇਹ।
ਆਪਣਾ ਕੋਈ ਨਹੀਂ ਕਹਿ ਗੱਡੀ ਗੱਡੀ ਤੋਂ ਪਤਾ ਲੱਗ
ਹਾਂ ਪਾਣੀ ਦਾ ਘੁੱਟ ਪੀਤਾ, ਹੌਸਲਾ ਕੀਤਾ। ਦੇਖੀ ਓਏ ਢੱਕਣ ਟੁੱਟਿਆ ਹੋਇਆ ਕਿਤੇ ਦੜਾਂ ਵੱਜੇ
ਤੁਰਦਾ ਹੈ ਤਾਂ ਅੱਜ ਹੀ ਹਨਾ ਵੀ ਤੁਰਦਾ ਅੱਜ ਹੀ।
ਹੈ।
ਖੁੱਲ ਗਏ ਕਰਮ ਮੇਰੇ ਵਾਲੇ, ਖੁੱਲ ਗਏ ਨਾ।
ਕੱਲ ਆਇਆ ਸੀ ਉਧਰ ਇਹ, ਕਹਿੰਦਾ ਆੜੀ, ਮੈਂ ਕਿਹਾ ਕਿਵੇਂ ਆ? ਕਹਿੰਦਾ ਤੜਕੇ ਮੈਂ ਨਾਨਕੀ ਜਾਊਂਗਾ, ਹਰਾ ਵੱਢ ਲਿਆਉਂਗੇ। ਮੈਂ ਕਿਹਾ ਚੱਲ ਇਹਨੂੰ ਤਾਂ ਖੁਸ਼ ਕਰ, ਆਪਾਂ ਨੂੰ ਤਾਂ ਪਤਾ ਸੀ ਜਾਣਾ ਇਹਨੇ ਕਿਤੇ ਨਹੀਂਗਾ।
ਅੱਛਾ ਗਏ, ਅੱਛਾ ਗਏ ਨਾਨਕੀ ਦਾ
ਕੋਈ ਗੱਲ ਨਹੀਂ, ਮੈਂ ਕਿਹਾ ਤੂੰ ਜਾਇਆ ਯਾਰ ਗੱਗੂ, ਵੱਢ ਲਿਆਵਾਂਗੇ। ਤੇ ਵਿਚਾਰਾ ਖੁਸ਼ ਹੋ ਕੇ ਘਰ ਨੂੰ ਤੁਰ ਗਿਆ। ਤੜਕੇ ਜਦੋਂ ਆਵਾਜ਼ ਮਾਰੀ ਪਹਿਲੀ ਆਵਾਜ਼ ਤੇ ਆਪਦਾ, ਪਹਿਲੀ ਆਵਾਜ਼ ਤੇ ਤਾਂ ਨਹੀਂ ਖੈਰ ਪਹਿਲਾਂ ਫੋਨ ਵੀ ਨਹੀਂ ਚੱਕਿਆ ਸੀ, ਛੇਵੀਂ ਸੱਤਵੀਂ ਆਵਾਜ਼ ਤੇ ਨਿਕਲਿਆ ਅੰਦਰੋਂ ਖੁੱਡੇ ਚੋਂ ਫੋਨ ਰੱਖ ਕੇ ਤੇ ਚਲੋ ਕਹਿੰਦਾ ਚੱਲਦੇ ਆ ਖੇਤ ਨੂੰ।
ਫੋਨ ਤਾਂ ਘੱਟ ਹੀ ਚੱਕਦੇ ਸੀ।
ਖੈਰ ਠੀਕ ਆ ਚੋਬਰ, ਲੋਟ ਹੈਗਾ। ਇੱਥੇ ਭਰ ਗਈ ਰੱਖੇ ਆ ਮਾਲਕਾ ਗੱਗੂ ਜੇਬਾਂ ਨੋਟਾਂ ਨਾਲ ਚੈੱਕ।
ਹੈ।
ਤੇ ਇਹ ਬਾਈ ਘਰੋਂ ਬੈਠਿਆਂ ਨੂੰ ਐ ਲੱਗਦਾ ਹੁੰਦਾਗਾ ਧੁੰਦਾ ਤਰੇਲਾ, ਕਿੱਧਰ ਜਾਵਾਂਗੇ ਤੜਕੀ ਵੱਢਣ। ਅਸੀਂ ਸਵਾ ਕੁ ਦਸ ਵਜੇ ਤੁਰੇ ਸੀਗੇ, ਦਸ ਸਤਾਰਾਂ ਕੁ ਹੋਏ ਸੀ ਕੁਛ ਇਹੋ ਜਿਹਾ ਟਾਈਮ। ਤੇ ਆ ਕੇ ਜਦੋਂ ਬਸ ਨੌਜਵਾਨ ਦਾਤੀਆਂ ਚੱਕ ਲੈਂਦੇ ਆ ਤੇ ਨਾਲ ਦੀ ਨਾਲ ਬਸ ਗਰਮੋ ਗਰਮੀ ਹੋ ਜਾਂਦਾ ਕੰਮ ਤੇ ਆਦਾ ਚਾਲੀ ਪੰਜਾਹ ਮਿੰਟਾਂ 'ਚ ਵੱਢ ਕੇ ਰੇੜੀ ਫੁੱਲ ਕਰਕੇ ਲੈ ਜਾਂਗੇ। ਦੋ ਦਿਨ ਮੌਜਾਂ ਮਾਰਾਂਗੇ ਤੇ ਨਾਲੇ ਪਸ਼ੂ ਮੌਜਾਂ ਮਾਰਨਗੇ। ਮੌਜ ਤਾਂ ਇੱਕ ਦਿਨ ਹੀ ਵੱਜਦੀ ਗੱਗੂ, ਇੱਕ ਦਿਨ ਤਾਂ ਹਰਾ ਹੀ ਲੈ ਕੇ ਜਾਂਦੇ ਆ ਨਾ,
ਅੱਧਾ ਦਿਨ ਟੱਪ ਜਾਂਦਾ।
ਅੱਧਾ ਦਿਨ ਇਹ ਟੱਪ ਜਾਂਦਾ। ਚੱਲ ਡੂਢ ਦਿਨ ਲਾ ਲਾ ਮੌਜ, ਡੂਢ ਦਿਨ ਮੌਜ ਹੋ ਜਾਂਦੀ ਆ।
ਗੱਗੂ ਲੋ ਬਾਹਰ ਜਾ ਕੇ ਮੌਜਾਂ ਨਾਲ ਗੱਗੂ।
ਗੱਗੂ ਤਾਂ ਗੱਗੂ ਤਾਂ ਗੱਗੂ ਆ।
ਹਾਂ, ਗੱਗੂ ਤਾਂ ਕਰ ਲਈ ਸੈਟਿੰਗ ਆਪਦੀ ਕਹਿ ਗੱਡੀ।
ਫੋਨ ਦੀ ਸੈਟਿੰਗ
ਨਾ ਤੈਨੂੰ ਤਾਂ ਗਾਂ ਸਾਂ,
ਚੱਲ ਨਾ ਦੱਸ ਯਾਰ, ਰਹਿਣ ਦੇ ਫਿਰ, ਅਸੀਂ ਪੁੱਛਦੇ ਵੀ ਨਹੀਂ,
ਤੈਨੂੰ ਤਾਂ ਉਹਦੀ ਪਤਾ ਲੱਗੂ ਵੀ ਗੱਗੂ ਚੜਾ ਕੇ ਆਉਣਾ ਅੱਜ ਕਹਿ ਗੱਡੀ।
ਅਸੀਂ ਪੁੱਛਦੇ ਵੀ ਨਹੀਂ ਫਿਰ, ਰਹਿਣੀ ਦੇ।
ਉਹਦੇ ਪਤਾ ਲੱਗੂ ਗੱਗੂ ਨੂੰ ਐਂ ਕਹਿੰਦਾ ਚੜਾ ਕੇ ਆਉਣਾ, ਆ ਜਾ ਓਏ।
ਹਾਂ, ਧੁੱਪ ਚੜੀ ਤੋਂ ਖੇਤ ਆਉਂਦੇ ਆ, ਜਦੋਂ ਲੇਟ ਆਉਂਦੇ ਆ ਆਹ ਨਜ਼ਾਰੇ ਉਦੋਂ ਘਟ ਜਾਂਦੇ ਆ ਧੁੰਦ ਵਾਲੇ। ਖੈਰ ਸੋਹਣਾ ਲੱਗਦਾ ਮਾਹੌਲ, ਆਪ ਨੂੰ ਚੰਗਾ ਲੱਗਣਾ ਚਾਹੀਦਾ।
ਐਂ ਸਮਝੇ ਇੰਤਜ਼ਾਮ ਕਰਨਾ ਪਊ ਯਾਰ, ਕੋਈ ਕਹਿੰਦਾ ਕਰਨਾ ਚਾਹੀਦਾ।
ਸ਼ਾਂਤੀ ਆ, ਚੈਨ ਆ, ਅਮਨ ਆ। ਖੇਤ ਆ ਕੇ ਇਹੋ ਜਿਹਾ ਸਕੂਨ ਮਿਲੇ ਤਾਂ ਫਿਰ ਆ ਜਾਣਾ ਚਾਹੀਦਾ ਧੁੰਦ 'ਚ ਵੀ।
ਹਵਾ ਡੋਰ
ਗਾਣੇ ਵੀ ਬਾਹਰ ਵਾਲੇ ਸੁਣਦਾ ਸਾਰੇ ਹੁਣ ਤਾਂ ਚੋਬਰ। ਢੱਕਣ ਦਾ ਹਾਲ ਸਾਡਾ ਕੁਛ ਇਹੋ ਜਿਹਾ ਹੋ ਗਿਆ। ਪਰਸੋਂ ਚੌਥੇ ਡਿੱਗ ਪਿਆ ਗੰਧੋੜੀ ਤੋਂ ਇਹ।
ਲਵਲੀ ਹੋਰੇ ਕੋਲ ਜਾਣਾ ਯਾਰ ਤੇਰੇ ਮੈਂ ਕਿਹੜੀ ਗੱਡੀ
ਓਏ ਅ ਦਾਤੀ
ਉਹ ਵੀ ਰੇੜੀ ਤੇ ਲਵਲੀ ਹੋਰੇ ਕੋਲ ਜਾਣਾ, ਲਵਲੀ ਹੋਰੇ ਕੋਲ ਬਾਹਲੇ ਦੇਖ ਘੁੰਮਣੇ ਗੱਗੂ ਨੂੰ ਯਾਰ।
ਇਹ ਬੋਲਦੀ ਕਾ ਤੋਂ ਨਹੀਂ?
ਦੇਖ ਨਹੀਂ ਹੁਣ ਤਾਂ ਉਹਦੀ ਪਤਾ ਲੱਗੂਗਾ ਐ ਕਿ ਸਟੋਰੀ ਆਪਾਂ ਨੇ ਪਰੇ ਹੋਇਆ
ਜਿਹੜੇ ਖਾਲੀ ਹੱਥ ਘਰੋਂ ਸੀ ਤੁਰੇ, ਘਰ ਦਾ ਤਾਂ ਪਤਾ ਨਹੀਂ ਕਾਹਦੇ ਨਾਲ, ਹਰੇ ਨਾਲ ਜ਼ਰੂਰ ਰੇੜੀ ਭਰ ਦਾਂਗੇ ਅਸੀਂ, ਹਨਾ ਗੱਗੂ?
ਆਹ ਤੇਰੇ ਟਾਈਮ ਆਉਣ ਦੇ, ਡਾਲਰਾਂ ਨਾਲ ਘਰ ਭਰੂ। ਡਾਲਰ ਕੀ ਕਰਾਉਣੇ ਅਸੀਂ ਤੇਰੇ ਕੋਲੇ?
ਡਾਲਰ ਇੱਥੇ ਚੱਲਦੇ ਨਹੀਂ ਗੁਰੂਆ, ਡਾਲਰਾਂ ਦਾ ਆਪਾਂ ਖੇਤ ਲਿਆ ਕੇ ਇੱਥੇ ਕੀ ਕਰਾਂਗੇ, ਪਿੰਡ ਲਿਆ ਕੇ।
ਪੈਸੇ ਨਾ ਭਰਦਾ ਫਿਰ।
ਜੇ ਇੱਧਰ ਡਾਲਰ ਲਿਆਵਾਂਗੇ ਘਾਟੇ 'ਚ ਹੀ ਜਾਵਾਂਗੇ, ਫਿਰ ਉਹ ਬਟਾਉਣੇ ਪੈਣਗੇ।
ਨਹੀਂ,
ਹਾਂ, ਫਿਰ ਉਹ ਕਾਟ ਕੱਟਣਗੇ ਵਿੱਚੋਂ।
ਕੋਈ ਨਹੀਂ।
ਬਾਬਾ ਸੁੱਖ ਰੱਖੇ ਸਾਰੇ ਹੋ ਜਾਣ ਪੱਕੇ। ਕਾਹਦੇ ਨਾਲ ਜੁੜ ਗਏ ਹੱਥ? ਦਾਤੀ ਨਾਲ, ਦਾਤੀ ਨਾਲ ਹੀ ਜੁੜੇ ਹੋਏ ਆ ਫਿਲਹਾਲ ਤਾਂ।
ਨਾ
ਤੇ ਖੈਰ ਕੋਈ ਗੱਲ ਨਹੀਂ ਗੱਗੂ, ਬਾਬਾ ਤੇਰੀਆਂ ਸਾਰੀਆਂ ਆਸ਼ਾਵਾਂ ਪੂਰੀਆਂ ਕਰੇ।
ਲਿਆਵਾਂਗੇ ਇੱਥੋਂ ਵੱਢ ਲਾਂਗੇ ਫਿਰ।
ਇੱਥੇ ਹਰੇ ਦੀ ਹੋਰ ਸਾਈ ਆ ਗਈ ਗੱਗੂ ਏ। ਕੋਈ ਗੱਲ ਨਹੀਂ, ਦੋ ਪੰਡਾਂ ਹੋਰ ਸਹੀ ਆ। ਉਹ ਖੜ ਜਾ ਭਰਾਵਾ ਤੂੰ ਇੱਥੇ, ਮੈਨੂੰ ਵੀ ਸੀਨ ਬਣਾ ਲੈਣ ਦੇ, ਨਹੀਂ ਤਾਂ ਫਿਰ ਕਹਿਣਗੇ ਸਾਰਾ ਹਰਾ ਗੱਗੂ ਨਹੀਂ ਵੱਢਿਆਗਾ, ਸਾਰਾ ਹਰਾ ਗੱਗੂ ਨਹੀਂ ਵੱਢਿਆਗਾ। ਮਾੜੀ ਜੀ ਜਗ੍ਹਾ ਦੇ ਗੱਗੂ, ਕਿ ਜਗ੍ਹਾ ਦੀ ਰੌਲਾ ਗਾ।
ਜਗ੍ਹਾ ਤਾਂ ਰੌਲੀ ਆ।
ਚੱਲ ਚੱਲ ਗਏ ਬੰਬੇ ਕਦੇ ਗੁਹਾਟੀ, ਲੰਮਾ ਰੂਟ ਲਾ ਕੇ ਛੱਡ ਕੇ ਆਉਂਗਾ ਵਾ। ਚੰਗਾ।
ਹੂੰ
ਹਾਂ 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 ਹਾਂ, ਗਾਣਾ ਬਦਲਾ, ਗਾਣਾ ਬਦਲਾ, ਬਾਹਰਲੇ ਦੇਸ ਵਾਲਾ ਦਾ।
ਹੂੰ ਹੂੰ ਠੀਕ ਹੈ।
ਹਾਂ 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 ਹਾਂ, ਲਾ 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 ਲਾ।
ਉਹੀ ਫੇਰ ਲਾ ਲਿਆ ਮੋੜ ਕੇ ਓਏ। ਹੋਰ ਡਾਲਰਾਂ ਵਾਲਾ ਲਾ ਲਾ ਕੋਈ ਕੋਈ ਪੌਂਡਾ ਪੌਂਡਾ ਵਾਲਾ ਲਾ ਲਾ।
ਆਹ ਸੁਣਦੇ, ਆਹ ਸੁਣਦੇ ਅੱਜ
ਹੈਂ,
ਦਰਸ਼ਨ ਖੀਰੇ ਗਾਂ ਸੁਣਦੇ।
ਦਰਸ਼ਨ ਖੇਲਾ ਲਾਤਾ ਬਾਈ ਨੌਜਵਾਨ ਨੇ। ਇਹ ਦਰਸ਼ਨ ਖੇਲੇ ਨੂੰ ਖੈਰ ਪੁਰਾਣੇ ਨੌਜਵਾਨ ਹੀ ਜਾਣਦੇ ਆ ਸਾਰੇ। ਮਿਸ ਪੂਜਾ ਨਾਲ ਗੱਗੂ ਏ
ਹੂੰ ਹਾਂ ਓਏ, ਤੂੰ ਪਹਿਲਾਂ ਵੀਡੀਓ ਬੰਦ ਕਰ ਓਏ।
ਇੱਥੇ ਵੀਡੀਓ ਬੰਦ ਕਰ ਦਈਏ।
ਹੋਰ ਯਾਰ
ਲੈ ਬਾਈ ਗੱਗੂ ਨੇ ਗੱਲ ਕਰਨੀ ਆ, ਕਹਿੰਦਾ ਵੀਡੀਓ ਬੰਦ ਕਰ ਦੇ, ਕਰ ਦਿੰਨੇ ਆ।
ਹੂੰ
ਡਾਲਰਾਂ ਨੇ ਮੱਤ ਮਾਰਤੀ ਵੇ ਤੇਰੀ ਗੱਗੂਆ
ਪਰੇ ਹੋ ਜਾ।
ਸੋਹਣਿਆ। ਮੌਸਮ ਖਾਸਾ ਖਰਾਬੀ ਚ ਹੋ ਜਾਂਦਾ ਗੱਗੂ ਹਨਾ। ਬੱਦਲਬਾਈ ਚ ਮਾਹੌਲ ਬਈ, ਕਦੇ ਚਾਨਣ ਜਿਹਾ ਹੋ ਜਾਂਦਾ, ਫੇਰ ਹਨੇਰਾ ਜਿਹਾ ਹੋ ਜਾਂਦਾ ਦੁਬਾਰੇ। ਹਵਾ ਦੇ ਬੁੱਲੇ ਤੇਜ਼ ਹੋਈ ਜਾਂਦੇ ਆ। ਕਿਆ ਬਾਤ ਆ ਜੀ। ਚੱਕ ਓਏ ਗੱਗੂ, ਵੱਢ ਲਾ, ਤੈਨੂੰ ਦਿੱਤਾ ਸਰੋਂ ਦਾ ਬੂਟਾ। ਇਹ ਤੇਰੇ ਉੱਤੇ ਨਾ ਡਿੱਗ ਪਏ ਦੇਖੀ, ਮੀਂਹ ਪੈਣ ਲੱਗ ਗਿਆ ਓਏ। ਦਾਤੀ ਆ ਥੱਲੇ, ਇਹ ਕੀ ਆ?
ਕੱਟ ਦੇ।
ਖੋਰੜੇ ਤੇ ਨਾ ਮਰਵਾ ਲਈ ਦੂਜੇ ਤੇ ਕਿਤੇ, ਬੂਟ ਨੂੰ ਚੀਰਦੀ ਆ ਓਏ। ਇੱਧਰ ਨੂੰ ਰਹਿ ਆ ਉਹਦੇ ਦਾਇਰੇ 'ਚ।
ਕਿਵੇਂ ਆ? ਬਹੁਤ ਹੈ,
ਰੱਖ ਲਾਂਗੇ ਕੁੱਟ ਭੰਨ ਕੇ ਦੱਬ ਕੇ। ਛੋਟੀ ਛੋਟੀ ਸੱਤਰੀ ਹੋਰ ਪਾ ਲਾ ਗੱਗੂ ਓਏ।
ਬਹੁਤ ਆ, ਬਣੇ ਔਖੇ ਨਹੀਂ। ਚਲੋ ਫਿਰ ਰੇੜੀ ਸਿੱਟੋ।
ਗੱਡੀ ਭਰੋ ਪਹਿਲੇ ਫਿਰ।
ਹੈਂ ਕੀ ਹੋ ਗਿਆ ਕਿ ਮੀਂਹ ਆ ਗਿਆ ਹੈ ਓਏ ਗੱਗੂ? ਮੀਂਹ ਆ ਗਿਆ ਕੀ? ਉਹ ਤੋਂ ਵਿਚਾਲੋਂ ਵੀ ਚੱਕ ਲਓ, ਵਿਚਾਲੇ ਲਾ ਲਾਂਗੇ ਰੇੜੀ। ਉਹ ਉੱਥੋਂ ਚੱਕਾਂਗੇ ਗੱਗੂ ਵਿਚਾਲੋਂ।
ਲੰਗਾ ਕਦਾ ਬਣਾ।
ਲੈ ਓਹੋ, ਇਹ ਨਹੀਂ ਆਉਂਦੀ ਪੂਰੀ ਹੈ ਓਏ। ਰੱਸੀ ਹੋ ਰਹੀ ਕੋਈ ਆ, ਖਿੱਚ ਮੜਾ ਤੂੰ ਆ। ਅੱਜ ਸਾਡੇ ਕੋਲ ਹਰਾ ਥੋੜਾ ਜਿਹਾ ਜ਼ਿਆਦਾ ਵੱਢਿਆ। ਆਜੂ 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 ਰੋਟਾ ਕੰਮ ਤੇ ਹੈਪੀ ਦਾ ਹਰਾ ਵੀ ਵੱਢ ਲੈ ਵਿੱਚ ਹੀ ਦੋ ਢਾਈ ਤਿੰਨ ਪੰਡਾ।
ਖਿੱਚ ਓਏ,
ਲੈ
ਚੱਲ ਦੇ ਦੇ ਗੰਢ।
ਚੱਲ ਹਟ ਜਾ, ਚੱਲ ਜ਼ੋਰ ਲਗਾ ਕੇ ਐਸ਼ਾ
ਗੰਢ ਦੇ ਦੇ, ਦੇ ਦੇ ਗੰਢ।
ਰੱਸੀ ਜੋੜ ਲੈਣੇ ਮਾੜੀ। ਆਇਆ ਧਨੀਆ ਤੋੜੀਏ, ਗਾਜਰਾਂ ਖਾ ਲਈ ਜਾਂਦਾ ਜਾਂਦਾ ਫਿਰ ਦੁਬਾਰੇ ਜਰੀ। ਇਹ ਫੇਰ ਪਰੌਂਠੇ ਬਣਾਏਗਾ ਓਏ?
ਹੂੰ, ਖਾਣ ਵਾਸਤੇ।
ਖਾ ਲਾ, ਬਾਲੀਆਂ ਨਾ ਖਾਇਆ ਕਰ ਸਿਆਲ ਚ। ਆਹ ਖੜੀ ਆ ਸਾਹਮਣੇ ਗੱਡੀ ਲੱਦੀ, ਉੱਡੀਆਂ ਉੱਡੀਆਂ ਕਰਦੇ ਆ ਤੇ ਨੌਜਵਾਨ ਵੀ ਸਾਨੂੰ ਉਡੀਕੀ ਜਾਂਦਾ। ਤੇ ਇਧਰ ਕਣਕਾਂ ਆ ਲਹਿਰਾਉਂਦੀਆਂ ਹੋਈਆਂ। ਤੇ ਇੱਕ ਵੀਰ ਪੁੱਛਦਾ ਸੀਗਾ ਬਈ ਕਿ ਤੁਸੀਂ ਦਵਾਈ ਕਰਤੀ ਕੱਖਾਂ ਵਾਲੀ? ਪਿਛਲੇ ਦੋ ਕੁ ਸਾਲ ਹੋ ਗਏ ਬਈ ਅਸੀਂ ਦਵਾਈ ਕੱਖਾਂ ਵਾਲੀ ਕਰਦੇ ਨਹੀਂ ਹੁੰਦੇਗੇ, ਤੇ ਐਤਕੀ ਵੀ ਕੋਈ ਲੱਗਦੀ ਨਹੀਂ ਬਾਹਲੀ ਗੱਲਬਾਤ ਜੀ। ਤੇ ਰੰਗ ਢੰਗ ਜਾਂ ਦੋ ਚਾਰ ਦਿਨਾਂ 'ਚ ਪਤਾ ਲੱਗ ਜੂ ਕੋਈ ਕੱਖਾਂ ਦਾ ਹਾਲ ਚਾਲ ਜਿਹਾ ਦੇਖ ਕੇ, ਤੇ ਲੋੜ ਪਈ ਤਾਂ ਮਾੜੀ ਮੋਟੀ ਕਿਤੇ ਕਰ ਦਿਆਂਗੇ, ਤੇ ਨਹੀਂ ਐਂ ਸਰ ਜਾਂਦਾ। ਤੇ ਝੋਨੇ ਵੇਲੇ ਵੀ ਕਦੇ ਸਾਡੇ ਨਵੇਂ ਕੱਖ ਉੱਗਰੇ ਨਹੀਂ। ਐਤਕੀ ਵੀ ਮੈਂ ਤੇ ਗੱਗੂ ਨੇ ਬਥੇਰੀ ਡਿਊਟੀ ਲਾਈ ਕੱਖਾਂ ਤੇ, ਤੇ ਉਹ ਜਿਹੜੇ ਕੱਖ ਅਸੀਂ ਪੱਟਦੇ ਹੁੰਦੇ ਸੀ ਉਹ ਕੱਖ ਸੀਗੇ ਜਿਹੜੇ ਪਨੀਰੀ 'ਚੋਂ ਲੱਗੇ ਸੀ ਨਾਲ, ਪਨੀਰੀ ਤੇ ਅਸੀਂ ਦਵਾਈ ਨਹੀਂ ਕਰੀ ਸੀਗੀ, ਤੇ ਤਾਂ ਕਰਕੇ ਉਹ ਕੱਖ ਕੱਖ ਜੇ ਕਰਦੇ ਰਹੇ ਅਸੀਂ। ਤੇ ਨਹੀਂ ਸੁੱਖ ਨਾਲ ਨਵੇਂ ਉੱਗਰਦੇ ਨਹੀਂ, ਜਿਵੇਂ ਪਾਣੀ ਦੀ ਵੀ ਘਾਟ ਜੀ ਪੈ ਜਾਂਦੀ ਆ, ਮੋਟਰਾਂ ਦੋ ਹੀ ਸੀ, ਤੇ ਤਾਂ ਕਰਕੇ। ਖੜ ਜਾ ਖੜ ਜਾ, ਹੁਣ ਖਾ ਲੋਟ ਆ। ਓਏ ਆਹ ਧਨੀਆ ਬੰਨੀ ਕਾਸੇ 'ਚ। ਚੱਲ ਤੂੰ ਸਟਾਰਟ ਕਰ ਗੱਡੀ ਕਰਾਂ, ਦੇਖਦੇ ਆ ਫਿਰ। ਆਉਣਾ ਮੈਂ ਇੱਧਰ ਦੀ ਬੰਨ ਲੂੰ, ਆਉਂਦਾ ਆਉਂਦਾ ਕਾਸੇ 'ਚ ਲਫਾਫੇ ਰੂਪ 'ਚ।
ਇਹ ਤੀ ਪਤਾ ਨਹੀਂ।
ਜੇਬ ਚੋਂ ਬਾਹਰ ਨਾ ਆਈ ਜਾਊਗੀ। ਹਾਂ ਮਾਰਦਾ ਨਾ ਬੜਕਾਂ। ਆਓ ਲਿਆ ਸਿਰ ਦੇ ਆ ਦਾਤੀ ਚੱਕ ਲੈ ਗੱਗੂ ਓਏ। ਹੈਂ ਗੱਗੂ ਓਏ, ਉਦੋਂ ਮੈਂ ਤੁਹਾਨੂੰ ਕਿਹਾ ਸੀ ਆਹ ਭਾਂਤ ਲਾਉਣੀ ਸੀ ਪਹਿਲਾਂ ਆਪਾਂ, ਨਾਲੇ ਤਾਂ ਲਾਂਘਾ ਖੁੱਲ ਜਾਂਦਾ, ਹੁਣ ਕਣਕ ਵਿੱਚ ਦੀ ਟੱਪਦੇ ਆਪਾਂ ਵੀ, ਨਾਲੇ ਕੋਈ ਹੋਰ ਹਨੇਰੇ ਸਵੇਰੇ ਲੰਘਦਾ ਜਿਹੜਾ। ਤੇ ਇੱਕ ਵੀਰ ਪੁੱਛਦਾ ਸੀ ਬਈ ਕਣਕ ਤੁਹਾਡੀ ਮਸ਼ੀਨ ਦੀ ਬਿਜਾਈ ਆ ਕਿ ਰੂਟਾਵੀਟਰ ਸੁਪਰ ਸੀਡਰ ਵਗੈਰਾ ਦੀ? ਅਸੀਂ ਮਸ਼ੀਨ ਨਾਲ ਹੀ ਬੀਜਦੇ ਹੁੰਦੇ ਆ ਵੀਰੇ, ਸਾਰੀ ਬਿਜਾਈ ਮਸ਼ੀਨ ਨਾਲ ਕਰਦੇ ਹੁੰਦੇ ਆ, ਤੇ ਰੌਣੀ ਕਰਕੇ ਬੀਜਦੇ ਹੁੰਦੇ ਹੈਗੇ। ਇਹ ਜਿਹੜੀ ਕਿ ਇੱਕ ਨੰਬਰ ਮਾਹੌਲ ਵਾਲੀ ਗੱਲਬਾਤ ਹੋ ਜਾਂਦੀ ਹੈਗੀ। ਤੇ ਸਿੱਧੀ ਬਿਜਾਈ ਵੀ ਕਰ ਸਕਦੇ ਆ, ਕਈ ਵੀਰ ਕਰ ਵੀ ਦਿੰਦੇ ਹੈਗੇ ਜੀ, ਤੇ ਪਰ ਉਹ ਸਫਾਈ ਜੀ ਨਹੀਂ ਆਉਂਦੀ ਫਿਰ, ਅਸਲੀ ਸਵਾਦ ਤਾਂ ਮਸ਼ੀਨ ਨਾਲ ਬੀਜ ਕੇ ਆਉਂਦਾ ਕਣਕ, ਤੇ ਜੀ ਵੀ ਲੱਗਦਾ ਫਿਰ ਦੇਖ ਦੇਖ ਕੇ ਐ ਸਾਰੀ ਇੱਕ ਸਾਰ ਕੰਮ ਹੋ ਜਾਂਦਾ ਗਾ। ਬਿਜਾਈਆਂ ਦੂਜੀਆਂ ਵੀ ਠੀਕ ਹੁੰਦੀਆਂ, ਪਰ ਉਹ ਜਿਵੇਂ ਸੁੰਡੀ ਸੱਪੇ ਦੀ ਉਵੇਂ ਜਿਵੇਂ ਕਰਚੇ ਕੁਰਚੇ ਬਾਹ ਬਾਹ ਕੇ ਉਵੇਂ ਵਿੱਚ ਸੁਪਰ ਸੀਡਰ ਨਾਲ ਬੀਜੇ ਆ, ਉਹ ਸੁੰਡ ਜੇ ਦੀਆਂ ਐਤਕੀ ਬਹੁਤ ਪ੍ਰੋਬਲਮ ਆਈ ਸੀ। ਤੇ ਆਪਣੇ ਏਰੀਏ 'ਚ ਜਿੱਥੇ ਸਾਰਿਆਂ ਨੇ ਮਸ਼ੀਨ ਨਾਲ ਬੀਜੀ ਹੋਈ ਸੀ ਰੌਣੀ ਕਰਕੇ ਬਾਹ ਕੇ, ਤੇ ਉਹ ਸਾਰੀਆਂ ਖੈਰ ਸੁੱਖ ਰਹੀਆਂ, ਸੋਹਣੀਆਂ ਕਣਕਾਂ ਖੈਰ ਸੁੱਖ ਨਾਲ, ਮਿਹਰ ਆ ਪ੍ਰਮਾਤਮਾ ਦੀ। ਬੰਦਾ ਬਣ ਜਾ।
ਆ ਗਿਆ ਹੁਣ ਜੀਣ ਲੱਗਿਆ।
ਉਹ ਅੱਗੇ ਆਉਂਦੀ ਉਹਨੇ ਨਹੀਂ ਉਹਦੀ।
ਬੰਦ ਕਰ ਦੇ ਬਾਈ ਓਏ। ਹੂੰ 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 ਹੂੰ। ਖੋਲਤੀ ਰੱਸੀ,
ਹਟ ਜਾ, ਖੁੱਲਦੀ ਨਹੀਂ ਹਜੇ।
ਉਹਨੂੰ ਬਾਹਰ ਬੂਰ ਛੱਡ ਦਿਆ ਕਰੋ ਦਸ ਮਿੰਟ।
ਛੱਡਦੇ ਹੁੰਨੇ ਆ, ਅੱਜ ਛੱਡੀ ਨਹੀਂ ਹੋਈ।
ਡਾਂਗੀਆਂ ਲਾਊਗੀ ਤਾਂ ਹੈ।
ਛੜਾ ਤਾਂ ਤੈਨੂੰ ਮੈਂ ਖੇਡ ਲਾ ਹੁਣ। ਇਹ ਕਿੰਨਾ ਚਾਅ ਹੋਇਆ ਇਹਨੂੰ ਛੱਡੇ ਦਾ।
ਅਰੇ ਕਦੇ ਬੰਦ ਕਰਾ ਦੀ, ਮੈਂ ਆਖ ਕਰਦੇ ਮਹਾਂ।